ਤੇ ਤੁਹਾਨੂੰ ਜਦੋਂ ਤੁਸੀਂ ਉੱਥੇ ਫਿਰ ਵਿਚਰਦੇ ਸੀਗੇ, ਮੰਨ ਲਓ ਤੁਸੀਂ ਜਦੋਂ ਵਿਚਰੇ, ਮਤਲਬ ਕਿ ਉੱਥੇ ਰਹੇ, ਪੜ੍ਹਾਇਆ ਤੁਸੀਂ, ਕਿਉਂਕਿ ਖਾਸ ਤੌਰ 'ਤੇ ਮਿਲੀਟੈਂਸੀ ਦੇ ਵਿੱਚ ਵੀ ਨੌਜਵਾਨ ਹੀ ਜਾ ਰਹੇ ਸੀ ਜ਼ਿਆਦਾ, ਮਤਲਬ ਕਿ ਜਾਂ ਉਹ ਇਨਫਲੂਐਂਸ ਹੋ ਰਹੇ ਸੀ ਉਸ ਸਾਰੇ ਮਾਹੌਲ ਤੋਂ, ਅਤੇ ਉਹ ਖਿੱਤਾ ਵੀ ਕਾਫੀ ਉਹਦੇ ਵਿੱਚ ਐਕਟਿਵ ਵੀ ਹੋਇਆ। ਤਾਂ ਤੁਸੀਂ ਐਜੂਕੇਸ਼ਨ ਦੇ ਵਿੱਚ ਪੜ੍ਹਾਉਂਦੇ ਸੀ, ਉਹਨਾਂ ਉਹ ਉਹ ਡਾਇਰੈਕਟ ਲਿੰਕ ਹੁੰਦਾ ਇਹ ਸਾਰੇ ਮਾਹੌਲ ਦਾ, ਹੈ ਨਾ? ਤਾਂ ਉੱਥੇ ਯੂਨੀਵਰਸਿਟੀਜ਼ ਜਾਂ ਕਾਲਜਿਸ ਦਾ ਕੀ ਮਾਹੌਲ ਸੀ ਉਸ ਟਾਈਮ 'ਤੇ, ਜਾਂ ਕੋਈ ਤੁਹਾਡੇ ਨਾਲ ਕੋਈ ਇੱਦਾਂ ਦਾ ਤਜਰਬਾ ਹੋਇਆ ਹੋਵੇ ਜਾਂ ਜਿਹੜਾ ਤੁਸੀਂ ਸਾਂਝਾ ਕਰ ਸਕੋ?
ਉਹਦੇ 'ਚ ਇਸ ਤਰ੍ਹਾਂ ਵੀ ਜਿਹੜੇ ਸਾਡੇ ਸਟੂਡੈਂਟ ਸੀ planning ਐਂਡ ਆਰਕੀਟੈਕਚਰ ਦੇ, ਉਹ ਲਾਰਜਲੀ ਕਹਿ ਲਓ ਵੀ ਇਸ ਪਾਸੇ ਬਹੁਤਾ ਨਹੀਂ ਗਏ।
ਜੀ, ਅੱਛਾ।
ਇਹ ਨਹੀਂ ਮੈਂ ਕਹਿ ਸਕਦਾ ਕਿ ਉਹਨਾਂ 'ਤੇ ਕੋਈ ਉਹਨਾਂ ਦੀ ਥੋਟਸ ਦੇ ਵਿੱਚ ਅਸਰ ਨਾ ਹੋਇਆ ਹੋਵੇ, ਪਰ ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਕੋਈ ਹੋਈ। ਹਾਂ, ਦੂਜੇ ਡਿਪਾਰਟਮੈਂਟਸ ਦੇ ਵਿੱਚ ਇਹ ਗੱਲ ਸੀ।
ਹੂੰ ਹੂੰ
ਉਹਨਾਂ ਵਿੱਚੋਂ ਕਈ ਜਿਹੜੇ ਸਿੱਖ ਸਟੂਡੈਂਟ ਫੈਡਰੇਸ਼ਨ ਦੇ ਐਕਟਿਵਿਸਟ ਸੀਗੇ, ਉਹ ਕਾਫੀ ਸਰਗਰਮ ਸੀਗੇ, ਔਰ ਖਾਲਸਾ ਕਾਲਜ ਦੇ ਵਿੱਚ ਵੀ ਜਿਹੜਾ ਬਿਲਕੁਲ ਯੂਨੀਵਰਸਿਟੀ ਨਾਲ ਆ, ਉੱਥੇ ਵੀ ਕਾਫੀ ਸੀਗੇ।
ਨਾਲ ਹੀ।
ਅਤੇ ਉਹਨਾਂ ਦੇ ਵਿੱਚੋਂ ਕਈ ਜਿਹੜੇ ਉਸ ਵੇਲੇ ਸਿੱਖ ਸਟੂਡੈਂਟ ਫੈਡਰੇਸ਼ਨ ਆ, ਜਿਵੇਂ ਭਾਈ ਅਮਰੀਕ ਸਿੰਘ ਆ, ਇਹ ਉੱਥੇ ਪੜ੍ਹੇ ਵੀ ਸੀਗੇ ਖਾਲਸਾ ਕਾਲਜ ਅੰਮ੍ਰਿਤਸਰ।
ਹੂੰ ਹੂੰ ਹੂੰ
ਹਰਮਿੰਦਰ ਸਿੰਘ ਸੰਧੂ ਖੁਦ ਅੰਮ੍ਰਿਤਸਰ ਤੋਂ ਸੀਗੇ, ਸੋ ਉਹਨਾਂ ਦੇ ਕਾਫੀ ਨੇੜ ਸੀਗਾ।
ਜੀ। ਹੂੰ ਹੂੰ ਹੂੰ
ਅਤੇ ਮਾਹੌਲ ਕੁਛ ਇਸ ਤਰ੍ਹਾਂ ਦਾ ਸੀਗਾ ਕਿ ਕਹਿਣਾ ਮੁਸ਼ਕਿਲ ਆ, ਪਰ ਇਨਫਲੂਐਂਸ ਕਾਫੀ ਵਿਜ਼ੀਬਲ ਸੀਗਾ।
ਹੂੰ
ਅਤੇ ਮੈਂ ਤੁਹਾਨੂੰ ਇੱਕ ਇੰਸੀਡੈਂਟ ਦੱਸ ਸਕਦਾ ਜਿਹਦੇ ਕਰਕੇ ਸਾਨੂੰ ਦਰਬਾਰ ਸਾਹਿਬ ਇੱਕ ਮਸਲੇ ਕਰਕੇ ਜਾਣਾ ਪਿਆ।
ਹੂੰ ਹੂੰ ਅੱਛਾ ਜੀ।
ਉਹ ਇਹ ਸੀਗਾ ਕਿ ਸਾਡੇ ਇੱਕ ਯੂਨੀਵਰਸਿਟੀ ਵਿੱਚ ਇੱਕ ਅਫੀਸ਼ੀਅਲ ਸੀ,
ਹੂੰ।
ਐਗਜ਼ਾਮੀਨੇਸ਼ਨ ਬ੍ਰਾਂਚ ਦੇ ਵਿੱਚ ਉਹ ਕੰਮ ਕਰਦਾ ਸੀ, ਅਤੇ ਉਹਦੀ ਪੋਜੀਸ਼ਨ ਕਾਫੀ ਕਹਿ ਲਓ ਵੀ ਹਰਾਰਕੀ ਦੇ ਵਿੱਚ ਉੱਪਰ ਸੀ।
ਹੂੰ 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 ਹੂੰ
ਅਤੇ ਉਹਦੇ ਬਾਰੇ ਸਾਨੂੰ ਕੁਛ ਕੰਪਲੇਂਟਸ ਮਿਲੀਆਂ ਜਿਹੜੀਆਂ ਸਟੂਡੈਂਟਸ ਵੱਲੋਂ ਆਈਆਂ,
ਅੱਛਾ। ਠੀਕ ਹੈ ਜੀ।
ਅਤੇ ਉਹ ਕੰਪਲੇਂਟਸ ਅਸੀਂ, ਮੈਂ ਉਦੋਂ ਵਾਈਸ ਪ੍ਰੈਜ਼ੀਡੈਂਟ ਸਾਂ ਟੀਚਰਸ ਐਸੋਸੀਏਸ਼ਨ ਦਾ, ਅਤੇ ਸਾਡੇ ਪ੍ਰੈਜ਼ੀਡੈਂਟ ਹੁੰਦੇ ਸੀ ਡਾਕਟਰ ਬਾਸੀ ਸੀ, ਕੈਮਿਸਟਰੀ ਦੇ ਪ੍ਰੋਫੈਸਰ ਸੀ।
ਐਸੋਸੀਏਸ਼ਨ, ਠੀਕ ਹੈ ਜੀ। ਹੂੰ
ਅਸੀਂ ਦੋਨੇ ਵਾਈਸ ਚਾਂਸਲਰ ਨੂੰ ਮਿਲੇ ਵੀ ਜੀ ਆਹ ਸ਼ਿਕਾਇਤਾਂ ਆ ਰਹੀਆਂ, ਖਾਸ ਤੌਰ 'ਤੇ ਉਹ ਸਟੂਡੈਂਟਸ ਵੱਲੋਂ ਜਿਹੜੇ ਲੜਕੀਆਂ ਸੀ ਅਤੇ ਜਾਂ ਜਿਨ੍ਹਾਂ ਨੇ ਐਗਜ਼ਾਮੀਨੇਸ਼ਨ ਦਿੱਤਾ ਹੋਇਆ ਸੀਗਾ। ਅਸੀਂ ਉਹਨਾਂ ਨੂੰ ਕਿਹਾ ਵੀ ਆਹ ਅਸੀਂ ਆ ਰਹੀਆਂ ਨੇ ਅਤੇ ਤੁਸੀਂ ਇਹਨਾਂ ਨੂੰ ਬਦਲ ਦਿਓ ਇੱਥੋਂ।
ਹੂੰ ਹੂੰ
ਉਹਨਾਂ ਨੇ ਬਦਲ ਦਿੱਤਾ। ਜਦੋਂ ਬਦਲ ਦਿੱਤਾ ਤਾਂ ਮੇਰਾ ਖਿਆਲ ਆ ਦੂਸਰੇ ਦਿਨ ਸੰਤ ਭਿੰਡਰਾਂ ਵਾਲਿਆਂ ਦੇ ਦਾ ਫੋਨ ਸਾਡੇ ਵਾਈਸ ਚਾਂਸਲਰ ਨੂੰ ਗਿਆ
ਅੱਛਾ।
ਬਈ ਇਹ ਸਾਡਾ ਬੰਦਾ, ਇਹਨੂੰ ਤੁਸੀਂ ਉੱਥੇ ਲਾਓ
ਅੱਛਾ।
ਅਤੇ ਔਰ ਇਮੀਡੀਏਟਲੀ ਲਾਓ।
ਮੈਨੂੰ ਵਾਈਸ ਚਾਂਸਲਰ ਨੇ ਸੱਦਿਆ ਅਤੇ ਮੈਨੂੰ ਕਿ ਉਹਨਾਂ ਨੇ ਕਿਹਾ ਵੀ ਤੁਸੀਂ ਦੋਨੋਂ ਆਏ ਸੀਗੇ ਅਤੇ ਮੈਂ ਉਹਨੂੰ ਤੁਹਾਡੇ ਕਹੇ 'ਤੇ ਬਦਲ ਦਿੱਤਾ ਵੀ ਆਹ ਗੱਲ ਹੋਈ ਹੈ, ਇਹਨੂੰ ਕੋਨਫੀਡੈਂਸ 'ਚ ਰੱਖਣਾ, ਕਿਸੇ ਨਾਲ ਸ਼ੇਅਰ ਨਹੀਂ ਕਰਨਾ, ਵੀ ਆਹ ਸਿਚੁਏਸ਼ਨ ਆ, ਵੀ ਤੁਸੀਂ ਜਾ ਕੇ ਮਿਲੋ, ਦੱਸੋ, ਕਿਉਂਕਿ ਉਹਨਾਂ ਨੂੰ ਹੋ ਸਕਦਾ ਪਤਾ ਨਾ ਹੋਵੇ, ਅਤੇ ਵੀ ਨਹੀਂ ਤਾਂ ਫਿਰ ਮੇਰੇ ਕੋਲ ਕੋਈ ਆਪਸ਼ਨ ਨਹੀਂ ਹੋਣੀ, ਮੈਨੂੰ ਇਹਨੂੰ ਦੁਬਾਰੇ ਉੱਥੇ ਲਾਉਣਾ ਪੈਣਾ, ਉਹਦੇ ਵਿੱਚ ਨਾ ਮੇਰੀ ਰਿਸਪੈਕਟ ਹੈ ਅਤੇ ਨਾ ਯੂਨੀਵਰਸਿਟੀ ਦੀ ਹੈ, ਨਾ ਤੁਹਾਡੀ ਹੈ।
ਹੂੰ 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 ਨਾ ਤੁਹਾਡੀ ਹੈ, ਬਿਲਕੁਲ ਠੀਕ ਹੈ। ਹੂੰ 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 ਹੂੰ
ਸੋ ਅਸੀਂ ਦੋਨਾਂ ਨੇ ਬਾਕੀ ਦੇ ਨਾਲ ਸਲਾਹ ਕੀਤੀ ਅਤੇ ਅਸੀਂ ਦਰਬਾਰ ਸਾਹਿਬ ਕੰਪਲੈਕਸ ਵਿੱਚ ਗਏ।
ਹਾਂ, ਵੈਰੀ ਇੰਟਰਸਟਿੰਗ। ਅੱਛਾ ਜੀ।
ਜਦੋਂ ਅਸੀਂ ਉੱਥੇ ਗਏ, ਅਸੀਂ ਹਰਮਿੰਦਰ ਸਿੰਘ ਸੰਧੂ ਨੂੰ ਮਿਲੇ ਅਤੇ ਉਹਨੇ ਗੱਲਬਾਤ ਤਾਂ ਸਾਡੇ ਨਾਲ ਬੜੀ ਵਧੀਆ ਕੀਤੀ, ਪਰ ਸਾਡੇ ਪੱਲੇ ਕੁਛ ਨਾ ਪਾਇਆ।
ਹੂੰ ਅੱਛਾ।
ਅਤੇ ਫਿਰ ਅਸੀਂ ਭਾਈ ਅਮਰੀਕ ਸਿੰਘ ਕੋਲ ਗਏ
ਹੂੰ
ਅਤੇ ਉਹ ਬੜੇ ਮੈਨੂੰ ਬੜੇ ਇਮਾਨਦਾਰ ਅਤੇ ਸਿੱਧੇ ਬੰਦੇ ਲੱਗੇ, ਭਲੇ ਬੰਦੇ ਲੱਗੇ।
ਅੱਛਾ।
ਉਹਨਾਂ ਨਾਲ ਗੱਲਬਾਤ ਹੋਈ, ਉਹਨਾਂ ਨੂੰ ਵੀ ਪਹਿਲਾਂ ਫੀਡ ਕੁਛ ਉਸ ਪੱਖ ਤੋਂ ਕੀਤਾ ਗਿਆ ਸੀ,
ਹੋਈ ਹੋਈ ਸੀ। ਹੂੰ ਹੂੰ
ਕਿਉਂਕਿ ਉਸ ਅਫੀਸ਼ੀਅਲ ਨੇ ਕਿਸੇ ਹੋਰ ਕੰਮ 'ਚ ਸਿੱਖ ਸਟੂਡੈਂਟ ਫੈਡਰੇਸ਼ਨ ਦੀ ਮਦਦ ਕੀਤੀ ਸੀ।
ਹੂੰ
ਅਤੇ ਅਸੀਂ ਉਹਨੂੰ ਦੂਸਰਾ ਪੱਖ ਦੱਸਿਆ
ਹੂੰ
ਅਤੇ ਉਹ ਸਾਡੇ ਜਦੋਂ ਦੱਸਿਆ ਤਾਂ ਉਹਨਾਂ ਨੇ ਕਿਹਾ ਵੀ ਅੱਛਾ ਇਹ ਗੱਲ ਆ, ਅਤੇ ਉਹਨਾਂ ਨੇ ਕਿਹਾ ਪਰ ਇਹ ਗੱਲ ਇਹ ਆ ਵੀ ਇਹ ਹੁਣ ਮੇਰੇ ਲੈਵਲ 'ਤੇ ਨਹੀਂ, ਤੁਸੀਂ ਸੰਤ ਭਿੰਡਰਾਂਵਾਲਿਆਂ ਨੂੰ ਵੀ ਮਿਲੋ।
ਹੂੰ ਹੂੰ ਹੂੰ
ਅਤੇ ਅਸੀਂ ਕਦੇ ਉਹਨਾਂ ਨੂੰ ਮਿਲੇ ਨਹੀਂ ਸੀਗੇ, ਸੁਣਿਆ ਜ਼ਰੂਰ ਸੀਗਾ ਬੈਠ ਕੇ, ਪਰ ਇਸ ਤਰ੍ਹਾਂ ਅਸੀਂ ਕਦੇ ਮਿਲੇ ਮੈਂ ਹਾਂ ਵਨ ਟੂ ਵਨ ਸੀ ਮਿਲੇ।
ਅੱਛਾ। ਹੂੰ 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 ਵਨ ਟੂ ਵਨ ਨਹੀਂ ਸੀ ਹੋਇਆ। ਹਾਂ।
ਅਤੇ ਉੱਥੇ ਸਾਨੂੰ ਇੱਕ ਹੋਰ ਬੰਦਾ ਮਿਲਿਆ ਜਿਹੜਾ ਭਾਈ ਅਮਰੀਕ ਸਿੰਘ ਉਹਨਾਂ ਦੇ ਨਾਲ ਹੀ ਉੱਥੇ ਸੀ।
ਅੱਛਾ ਜੀ।
ਉਹਨੇ ਸਾਨੂੰ ਇਹ ਕਿਹਾ, ਸਾਨੂੰ ਕਹਿੰਦਾ ਪ੍ਰੋਫੈਸਰ ਸਾਹਿਬ ਬਈ ਕਿਉਂਕਿ ਅਸੀਂ ਗੱਲ ਕਰ ਰਹੇ ਸੀਗੇ ਵੀ ਯਾਰ ਕਦੇ ਮਿਲੇ ਨਹੀਂ, ਵੀ ਜਿੱਦਾਂ ਹੁੰਦਾ ਨਾ ਵੀ ਝਿਜਕ ਕਹਿ ਲਓ, ਥੋੜ੍ਹਾ ਜਿਹਾ ਡਰ ਜਿਹਾ ਵੀ ਕਹਿ ਲਓ।
ਹੂੰ ਹੂੰ ਹਾਂ, ਹੁੰਦਾ ਹੀ ਹੈ। ਹਾਂਜੀ ਹਾਂਜੀ ਹਾਂਜੀ।
ਅਤੇ ਉਹ ਸਾਨੂੰ ਕਹਿੰਦਾ ਪ੍ਰੋਫੈਸਰ ਸਾਹਿਬ ਵੀ ਸੰਤਾਂ ਤੋਂ ਡਰਨ ਦੀ ਤੁਹਾਨੂੰ ਲੋੜ ਨਹੀਂ ਹੈ,
ਹੂੰ
ਤੁਸੀਂ ਜੋ ਆ ਸੱਚ ਦੱਸਦੇ ਹੋ, ਪਰ ਜੇ ਤੁਸੀਂ ਝੂਠ ਬੋਲਿਆ ਫਿਰ ਵਾਕਈ ਤੁਹਾਨੂੰ ਡਰਨ ਦੀ ਲੋੜ ਆ।
ਹੂੰ ਹੂੰ ਬਿਲਕੁਲ ਠੀਕ।
ਸਾਨੂੰ ਇਹ ਗੱਲ ਕਹਿ ਦਿੱਤੀ।
ਹੂੰ
ਅਸੀਂ ਕਿਹਾ ਠੀਕ ਹੈ। ਅਸੀਂ ਜਦੋਂ ਫਿਰ ਉੱਥੇ ਗਏ, ਉਹ ਲੰਗਰ ਹਾਲ ਦੇ ਉੱਤੇ, ਉਹ ਆਮ ਤੌਰ 'ਤੇ ਲੈਕਚਰ ਲੰਗਰ ਹਾਲ ਬਿਲਡਿੰਗ ਆ ਜਿਹੜੀ, ਉਹਦੇ 'ਤੇ ਲੈਕਚਰ ਕਰਦੇ ਹੁੰਦੇ ਸੀ।
ਹੂੰ ਬੈਠੇ ਸੀ, ਕੀ ਮਾਹੌਲ ਸੀ ਉੱਥੇ? ਹੂੰ
ਅਸੀਂ ਗਏ, ਮਿਲੇ, ਤਾਂ ਉਹਨਾਂ ਨੇ ਕਿਹਾ ਵੀ ਗੱਲ ਇਹ ਆ ਪ੍ਰੋਫੈਸਰ ਸਾਹਿਬਾਨ, ਅਸੀਂ ਸੱਤ ਅੱਠ ਬੰਦੇ ਸੀ ਗਏ, ਹਾਂ,
ਅੱਛਾ, ਜਿਹੜੇ ਤੁਸੀਂ ਗਏ। ਅੱਛਾ, ਗਰੁੱਪ 'ਚ ਇਹ ਸਾਰੇ ਯੂਨੀਵਰਸਿਟੀ ਦੇ ਪ੍ਰੋਫੈਸਰ?
ਯੂਨੀਵਰਸਿਟੀ ਦੇ ਸੀ। ਅਸੀਂ
ਅੱਛਾ, ਉਹਨਾਂ ਨੇ ਪਹਿਲਾਂ ਤੁਹਾਡੀ ਗੱਲ ਸੁਣੀ?
ਅਸੀਂ ਦੱਸਿਆ ਵੀ ਅਸੀਂ ਆਹ ਕੰਮ 'ਚ ਮਿਲਣਾ ਇੱਦਾਂ। ਉਹਨੇ ਕਿਹਾ ਦੇਖੋ ਪ੍ਰੋਫੈਸਰ ਸਾਹਿਬਾਨ, ਮੈਂ ਤੁਹਾਡੀ ਗੱਲ ਸੁਣੂੰਗਾ ਤਾਂ ਮੈਨੂੰ ਇੱਕ ਪੱਖ ਦਾ ਪਤਾ ਲੱਗੂਗਾ, ਮੈਂ ਉਹਦੀ ਗੱਲ ਸੁਣੂੰਗਾ ਉਹਦੀ ਪੱਖ ਦਾ ਪਤਾ ਲੱਗੂਗਾ, ਵੀ ਇੱਦਾਂ ਤਾਂ ਨਿਬੇੜਾ ਨਹੀਂ ਹੋਣਾ, ਵੀ ਦੋਨੇ ਤੁਸੀਂ ਆਓ, ਮੈਂ ਦੋਨਾਂ ਦੀ ਗੱਲ ਸੁਣੂੰਗਾ, ਫੇਰ ਆਪਾਂ ਫੈਸਲਾ ਕਰਾਂਗੇ।
ਹੂੰ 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 ਅੱਛਾ।
ਅਤੇ ਤੁਸੀਂ ਉਹਨਾਂ ਨੂੰ, ਉਹਨੇ ਨਾਂ ਲਿਆ ਉਹਨਾਂ ਦਾ ਵੀ ਉਸ ਅਫੀਸ਼ੀਅਲ ਨੂੰ ਤੁਸੀਂ ਕਹਿ ਦਿਓ ਵੀ ਉਹ ਪਰਸੋਂ ਨੂੰ ਇੱਕ ਦਿਨ ਛੱਡ ਕੇ, ਸ਼ਾਇਦ ਉਸ ਦਿਨ ਵੀਰਵਾਰ ਸੀ, ਇਹ ਗੱਲ ਅਪ੍ਰੈਲ ਕੁ ਦੀ ਆ, ਅਪ੍ਰੈਲ ਚੁਰਾਸੀ ਕੁ ਦੀ।
ਹੂੰ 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 ਅੱਛਾ। ਅੱਛਾ।
ਅਤੇ ਮੇਰਾ ਖਿਆਲ ਹੈ ਇਸ ਗੱਲ ਦਾ ਜਿਹੜਾ ਜ਼ਿਕਰ ਆ ਉਹ ਦਲਬੀਰ ਸਿੰਘ ਜਿਹੜੇ ਪੱਤਰਕਾਰ ਸੀ, ਉਹਨਾਂ ਨੇ ਆਪਣੀ ਕਿਤਾਬ ਆ ਨਾ ਜਿਹੜੀ ਨੇੜਿਓਂ ਡਿੱਠਾ ਉਹਦੇ 'ਚ ਸ਼ਾਇਦ ਇਹਦਾ ਜ਼ਿਕਰ ਵੀ ਆ।
ਹੂੰ ਹਾਂਜੀ ਹਾਂਜੀ। ਹਾਂਜੀ ਡਿੱਠੇ ਸੰਤ bhindernwale, ਹਾਂਜੀ।
ਮੈਂ ਪੜ੍ਹੀ ਨਹੀਂ ਕਿਤਾਬ, ਪਰ ਮੈਨੂੰ ਕਿਸੇ ਨੇ ਦੱਸਿਆ ਸੀ।
ਓਕੇ, ਅੱਛਾ। ਹੂੰ ਹੂੰ
ਅਸੀਂ ਆ ਕੇ ਉਹਨੂੰ ਸੁਨੇਹਾ ਦੇ ਦਿੱਤਾ।
ਹੂੰ
ਅਸੀਂ ਵੀਰਵਾਰ ਦਾ ਦਿਨ ਸੀ, ਅਸੀਂ ਉੱਥੇ ਚਲੇ ਗਏ। ਉਹਨਾਂ ਨੇ ਆਪਣਾ ਲੈਕਚਰ ਜਦੋਂ ਢਾਈ ਢਾਈ ਦਿਨ ਵਜੇ ਮੁੱਕਿਆ ਅਤੇ ਸਾਨੂੰ ਉਹਨਾਂ ਨੇ, ਅਸੀਂ ਬੈਠੇ ਸੀਗੇ, ਉਹ ਦੋ ਜਾਣੇ ਆਏ ਸੀ, ਅਸੀਂ ਕੋਈ ਸੌ ਕੁ ਬੰਦਾ ਸੀਗਾ, ਸੌ ਨਹੀਂ ਹੋਵਾਂਗੇ, ਪੰਜਾਹ ਸੱਠ ਹੋਵਾਂਗੇ, ਜਿਹਦੇ ਸਟੂਡੈਂਟ ਸੀਗੇ, ਨੋਨ ਟੀਚਿੰਗ ਵਾਲੇ ਵੀ ਸੀਗੇ, ਕੁਛ ਟੀਚਰ ਸੀਗੇ।
ਹੂੰ ਮੁਕਾਇਆ। ਹੂੰ ਅੱਛਾ। ਹੂੰ ਹੂੰ
ਅਤੇ ਉਹਦੇ ਵਿੱਚ ਅਸੀਂ, ਕਿਉਂਕਿ ਜਦੋਂ ਸੰਤ ਗੱਲ ਕਰ ਰਹੇ ਸੀ ਨਾ, ਉਹ ਕਹਿ ਰਹੇ ਸੀਗੇ ਬਈ ਜ਼ਕਰੀਆ ਖਾਨ ਨੇ ਆਹ ਕੀਤਾ, ਜ਼ਕਰੀਆ ਖਾਨ ਨਾਲ ਅਸੀਂ ਆਹ ਕੀਤਾ, ਲੈਕਚਰ ਦੇ ਵਿੱਚ ਪਹਿਲਾਂ ਜਿਹੜਾ ਅਸੀਂ ਸੁਣਿਆ ਬਈ ਸਿੰਘਾਂ ਨੇ ਉਹਨੂੰ ਲੋਹੇ ਦੇ ਚਣੇ ਚਬਾਏ ਅਤੇ ਹੁਣ ਵੀ ਮਤਲਬ ਜਿਹੜਾ ਸਾਡੇ ਵੱਲ ਮਤਲਬ ਗਹਿਰੀ ਅੱਖ ਨਾਲ ਦੇਖੂਗਾ ਅਤੇ ਵਗੈਰਾ ਵਗੈਰਾ, ਉਹ ਸਾਰੀਆਂ ਗੱਲਾਂ ਬਾਤਾਂ ਹੋਈਆਂ।
ਲੈਕਚਰ ਦੇ ਵਿੱਚ। ਠੀਕ ਹੈ ਜੀ, ਠੀਕ ਹੈ ਜੀ। ਹੂੰ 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 ਹੂੰ
ਅਤੇ ਜਦੋਂ ਉਹਨਾਂ ਨੇ ਲੈਕਚਰ ਬੰਦ ਹੋਇਆ ਤਾਂ ਉਹਨੇ ਕਿਹਾ ਹਾਂ ਵੀ ਯੂਨੀਵਰਸਿਟੀ ਵਾਲੇ ਹੁਣ ਤੁਸੀਂ ਦੱਸੋ।
ਹੂੰ
ਅਸੀਂ ਸਾਡੇ ਵਿੱਚ ਇੱਕ ਨੋਨ ਟੀਚਿੰਗ ਦੇ ਉਹ ਪ੍ਰਧਾਨ ਵੀ ਰਹੇ ਸੀਗੇ, ਉਹਨਾਂ ਦਾ ਨਾਂ ਸੀ ਗੰਗ ਸਿੰਘ,
ਅੱਛਾ ਜੀ।
ਉਹ ਬਠਿੰਡੇ ਵੱਲ ਦੇ ਸੀਗੇ।
ਹੂੰ ਹੂੰ
ਅਤੇ ਉਹਨਾਂ ਨੇ ਜੀ ਖੜ੍ਹੇ ਹੋ ਕੇ ਮਤਲਬ ਆਪਣਾ ਪੱਖ ਦੱਸਣਾ ਸ਼ੁਰੂ ਕਰਤਾ
ਹੂੰ
ਅਤੇ ਬੜਾ ਫੋਰਸਫੁਲੀ ਉਹਨੇ ਪੱਖ ਦੱਸਿਆ। ਔਰ ਉਹਨੇ ਬਲਕਿ ਸੰਤਾਂ ਨੂੰ ਇਹ ਵੀ ਕਿਹਾ ਵੀ ਸੰਤ ਜੀ, ਤੁਸੀਂ ਮੀਰ ਮਨੂ ਦੀ ਗੱਲ ਕਰਦੇ ਹੋ,
ਹੂੰ ਹੂੰ
ਬਈ ਸਾਡੀ ਯੂਨੀਵਰਸਿਟੀ ਦਾ ਇਹ ਬੰਦਾ ਮੀਰ ਮਨੂ ਆ ਅਤੇ ਤੁਸੀਂ ਇਸ ਮੀਰ ਮਨੂ ਦੀ ਪਿੱਠ 'ਤੇ ਹੋ।
ਹੂੰ ਪਿੱਠ 'ਤੇ ਪੁਸ਼ਤ ਪਨਾਹੀ ਕਰ ਰਹੇ, ਠੀਕ ਹੈ। ਹੂੰ
ਮਤਲਬ ਇੰਨੀ ਗੱਲ ਦਲੇਰੀ ਦੇ ਨਾਲ, ਔਰ ਅਪ੍ਰੈਲ ਚੁਰਾਸੀ ਦੀ ਗੱਲ ਆ ਕਹੀ, ਸਾਰੀਆਂ ਗੱਲਾਂ ਹੋਈਆਂ।
ਦਲੇਰੀ ਸੀ ਬੰਦੇ 'ਚ, ਹਾਂ। ਅੱਛਾ ਜੀ। ਹੂੰ ਹੂੰ
ਉਸ ਤੋਂ ਬਾਅਦ ਉਹਨੂੰ ਵੀ ਪੁੱਛਿਆ
ਹੂੰ
ਅਤੇ ਉਹ ਕੁਛ ਵੀ ਨਾ ਦੱਸ ਸਕਿਆ, ਕਿਉਂਕਿ ਸਾਡੇ ਕੋਲ ਕਈ ਸਬੂਤ ਵੀ ਸੀਗੇ, ਗੱਲਾਂ ਵੀ ਸੀਗੀਆਂ ਜਿਹੜੀਆਂ ਸਾਰੀਆਂ ਹੋਈਆਂ।
ਹੂੰ
ਤੇ ਸੰਤਾਂ ਨੇ ਕਿਹਾ, ਜੇ ਸੁਣ ਲਏ ਦੋਨੇ ਪੱਖ, ਉਹਨੇ ਕਿਹਾ ਬਈ ਮੈਂ ਦੋਨੇ ਪੱਖ ਸੁਣ ਲਏ ਨੇ, ਸਾਨੂੰ ਕਹਿ ਸਾਨੂੰ ਕਿਹਾ ਵੀ ਯੂਨੀਵਰਸਿਟੀ ਵਾਲਿਓ ਤੁਸੀਂ ਪ੍ਰੋਫੈਸਰ ਸਾਹਿਬਾਨ, ਚਾਹੇ ਤੁਸੀਂ ਕੋਈ ਲਿਖਤੀ ਸਬੂਤ ਪੇਸ਼ ਨਹੀਂ ਕਰ ਸਕੇ ਇਹਦੇ ਖਿਲਾਫ,
ਹੂੰ
ਪਰ ਤੁਹਾਡੀ ਆਵਾਜ਼, ਤੁਹਾਡੀ ਗੱਲ ਤੋਂ ਤੇ ਇਹਦੀ ਗੱਲ ਸੁਣ ਕੇ ਮੈਨੂੰ ਮੇਰਾ ਮੇਰੀ ਰੂਹ ਮੰਨਦੀ ਹੈ ਕਿ ਤੁਸੀਂ ਸੱਚੇ ਹੋ ਤੇ ਇਹ ਝੂਠਾ।
ਹੂੰ ਹੂੰ ਅੱਛਾ। ਹੂੰ
ਨਾਲ ਉਹਨਾਂ ਨੇ ਕਿਹਾ ਬਈ ਮੈਂ ਤੁਹਾਡੇ ਤੋਂ ਮਾਫੀ ਮੰਗਦਾ
ਅੱਛਾ
ਕਿ ਮੈਂ ਮਤਲਬ ਇਸ ਦੀ ਅਸੀਂ ਅਸੀਂ ਮਦਦ ਕੀਤੀ।
ਹੂੰ ਇਹ ਸੰਤਾਂ ਨੇ ਆਪ ਕਿਹਾ?
ਆਪ ਕਿਹਾ।
ਹੂੰ
ਔਰ ਉਹਨਾਂ ਨੇ ਕਿਹਾ ਮੈਂ ਮਾਫੀ ਅੱਧੀ ਨਹੀਂ ਮੰਗ ਰਿਹਾ ਵੀ ਇਹ ਜਿੱਦਾਂ ਹੁੰਦਾ ਨਾ ਵੀ ਜੇ ਆਏ ਜਾਂ ਫਲਾਨਾ ਆਏ, ਮੈਂ ਤੁਹਾਡੇ ਤੋਂ ਹੱਥ ਬੰਨ੍ਹ ਕੇ ਮਾਫੀ ਮੰਗਦਾ।
ਹੂੰ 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 ਹੂੰ
ਕਹਿੰਦਾ ਗੱਲ ਇਹ ਆ ਵੀ ਮੈਨੂੰ ਦੱਸਿਆ ਗਲਤ ਗਿਆ, ਉਹਦੇ ਉੱਤੇ ਅਸੀਂ ਗਲਤ ਨਤੀਜਾ ਕੱਢਿਆ, ਫਿਰ ਅਸੀਂ ਇਹਦਾ ਉਹ ਕੀਤਾ, ਉਹਦੀ ਮੈਂ ਤੁਹਾਡੇ ਤੋਂ ਮਾਫੀ ਮੰਗਦਾ।
ਹੂੰ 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 ਅੱਛਾ।
ਇਹ ਉਹਨਾਂ ਦੀ ਵਡਿਆਈ ਸੀਗੀ।
ਵਡਿਆਈ ਸੀ।
ਠੀਕ ਹੈ। ਤੇ ਉਸ ਤੋਂ ਬਾਅਦ ਉਹਨਾਂ ਨੇ ਉਹਨੂੰ ਕਿਹਾ ਵੀ ਜਿੱਥੇ ਤੂੰ ਲੱਗਾ
ਹੂੰ
ਤੂੰ ਉੱਥੇ ਲੱਗਾ ਰਹਿ, ਤੇਰੀ ਬਦਲੀ ਨਹੀਂ ਹੁਣ ਹੋਊਗੀ।
ਹੂੰ
ਤੇ ਸਾਨੂੰ ਕਿਹਾ ਤੁਸੀਂ ਵਾਈਸ ਚਾਂਸਲਰ ਸਾਹਿਬ ਨੂੰ ਜਾ ਕੇ ਦੱਸ ਦਿਓ ਇਹ ਉੱਥੇ ਲੱਗਾ ਰਹੇ।
ਹੂੰ ਹੂੰ ਹੂੰ
ਸੋ ਇਹ ਗੱਲ ਮਤਲਬ ਉਦੋਂ ਮਤਲਬ ਹੋਈ।
ਤੇ ਤੁਹਾਨੂੰ ਕੀ ਲੱਗਦਾ ਮਤਲਬ ਕਿ ਜਦੋਂ ਤੁਸੀਂ ਉਸ ਤੋਂ ਪਹਿਲਾਂ ਜਦੋਂ ਇਹ ਸਾਰਾ ਐਪੀਸੋਡ ਨਹੀਂ ਸੀ ਹੋਇਆ, ਤੁਸੀਂ ਉਹਨਾਂ ਨੂੰ ਕਦੇ ਮਿਲੇ ਨਹੀਂ ਸੀ, ਤੇ ਫਿਰ ਇਹ ਐਪੀਸੋਡ ਹੋ ਗਿਆ ਬਾਅਦ ਚੋਂ, ਤੁਹਾਡੇ ਬਾਅਦ 'ਚ ਉਹਨਾਂ ਦੀ ਸ਼ਹਾਦਤ ਵੀ ਖੈਰ ਹੋਈ ਹੈ, ਤੁਹਾਡਾ ਪਰਸਨਲ ਉਹਨਾਂ ਦੇ ਬਾਰੇ ਜਿਹੜਾ ਪਰਸੈਪਸ਼ਨ ਸੀ ਉਹ ਪਹਿਲਾਂ ਕੁਛ ਹੋਰ ਸੀ ਜਾਂ ਹੁਣ ਉਵੇਂ ਸੀ, ਜਾਂ ਤੁਹਾਡੇ 'ਤੇ ਕੀ ਫਰਕ ਪਿਆ ਪਰਸਨਲੀ ਉਹਨਾਂ ਨੂੰ ਦੇਖਣ ਦੇ ਐਂਗਲ ਤੋਂ?
ਦੇਖੋ, ਉਹਦੇ ਵਿੱਚ ਇਹ ਸੀ ਵੀ ਮੈਂ ਉਹਨਾਂ ਦੇ ਲੈਕਚਰ ਵੀ ਸੁਣੇ ਸੀਗੇ, ਮਿਲੇ ਨਹੀਂ ਸੀ ਕਦੇ।
ਹੂੰ ਹੂੰ
ਇਹ ਵੀ ਨਹੀਂ ਕਿ ਅਸੀਂ ਬਹੁਤੇ ਲੈਕਚਰ ਸੁਣੇ ਸੀ, ਇੱਕ ਦੋ ਥਾਂ 'ਤੇ ਦਫਾ ਬੋਲਦੇ।
ਹੂੰ ਹੂੰ
ਅਤੇ ਬਾਕੀ ਉਹ ਜਿਹੜੀ ਮੀਟਿੰਗ ਸੀਗੀ ਉਹਦੇ ਜਿੱਦਾਂ ਉਹਨਾਂ ਨੇ ਕੰਡਕਟ ਕੀਤਾ
ਹੂੰ ਹੂੰ
ਅਤੇ ਉਸ ਚੀਜ਼ ਨੇ ਮੈਨੂੰ ਜਿਹੜੀ ਉਹਨਾਂ ਦੀ ਇੱਕ ਸ਼ਖਸੀਅਤ ਦਾ ਇੱਕ ਪੱਖ ਸੀਗਾ ਨਾ, ਬਈ ਹਿਊਮਿਲਿਟੀ ਕਹਿ ਲਓ,
ਹੂੰ
ਇਮਾਨਦਾਰੀ ਵੀ ਕਹਿ ਲਓ।
ਹੂੰ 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 ਹੂੰ
ਤੁਸੀਂ ਇਸ ਪੋਜੀਸ਼ਨ 'ਤੇ ਹੋ, ਤੁਸੀਂ ਇੱਥੇ ਤੁਹਾਨੂੰ ਲੋੜ ਨਹੀਂ ਹੁੰਦੀ ਮਾਫੀ ਮੰਗਣ ਦੀ, ਪਰ ਤੁਸੀਂ ਫਿਰ ਵੀ ਮੰਗ ਰਹੇ ਹੋ।
ਹੂੰ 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 ਹੂੰ
ਉਹ ਚੀਜ਼ ਨੇ ਮੈਨੂੰ ਕਾਫੀ ਮਤਲਬ ਇੰਪ੍ਰੈਸ ਕੀਤਾ।
ਹੂੰ
ਅਤੇ ਦੂਜਾ ਉਹਦੇ 'ਚ ਇਹ ਸੀਗਾ ਵੀ ਜੇ ਮੈਨੂੰ ਉਹ ਇਹ ਲੱਗਦੇ ਸੀਗੇ ਵੀ ਐਜ਼ ਏ ਪਰਸਨ ਉਹ ਇੱਕ ਇਮਾਨਦਾਰ ਸਿੰਪ ਸਿੱਧੇ ਬੰਦੇ ਸੀਗੇ, ਉਹ ਕੋਈ ਪੋਲੀਟੀਸ਼ੀਅਨ ਨਹੀਂ ਸੀਗੇ।
ਹੂੰ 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 ਹੂੰ
ਬਈ ਦੂਸਰਾ ਇਹ ਸੀਗਾ, ਇਹ ਗੱਲ ਮੈਨੂੰ ਇਹ ਲਫ਼ਜ਼ ਜਿਹੜੇ ਮੈਂ ਕਹਿ ਰਿਹਾ, ਬੋਲ ਰਿਹਾ, ਬੋਲਣੇ ਨੇ, ਉਹ ਇਹ ਮੇਰੇ ਨਹੀਂ ਹੈ, ਉਹ ਮੇਰਾ ਖਿਆਲ ਆ ਸ਼ਾਇਦ ਵਾਸ਼ਿੰਗਟਨ ਪੋਸਟ ਦਾ ਕੋਰਸਪੋਂਡੈਂਟ ਸੀਗਾ।
ਹੂੰ ਹੂੰ ਅੱਛਾ ਜੀ।
ਉਹਨੂੰ ਅਸੀਂ ਉੱਥੇ ਦਰਬਾਰ ਸਾਹਿਬ ਦੇ ਕੰਪਲੈਕਸ 'ਚ ਮਿਲੇ ਅਤੇ ਉਹਨੂੰ ਅਸੀਂ ਪੁੱਛਿਆ ਵੀ ਤੂੰ ਦੋਨਾਂ ਸੰਤਾਂ, ਉਹ ਦੋਨਾਂ ਸੰਤਾਂ ਨੂੰ ਮਿਲ ਕੇ ਆਇਆ ਸੀ,
ਹੂੰ ਹੂੰ ਲੋ ਸੰਤ ਲੌਂਗੋਵਾਲ ਨੂੰ ਤੇ ਹੂੰ
ਲੌਂਗੋਵਾਲ ਨੂੰ ਅਤੇ ਭਿੰਡਰਾਂਵਾਲਿਆਂ ਨੂੰ। ਅਤੇ ਅਸੀਂ ਕਿਹਾ ਵੀ ਤੂੰ ਦੋਨਾਂ ਨੂੰ ਮਿਲ ਕੇ ਆਇਆ ਅਤੇ ਤੂੰ ਕੀ ਮਹਿਸੂਸ ਕਰਦਾ?
ਹੂੰ
ਤਾਂ ਉਹਨੇ ਇਹ ਗੱਲ ਕਹੀ ਕਿ ਸੰਤ ਲੌਂਗੋਵਾਲ under Sant Longowal knows the problem,
ਹੂੰ ਹੂੰ
Sant Bhindranwale feels the problem.
ਹੂੰ ਹੂੰ
ਇਹ ਗੱਲ ਉਹਨਾਂ ਨੇ ਮਤਲਬ ਕਹੀ ਸੀਗੀ।
ਅੱਛਾ। ਹੂੰ
ਸੋ ਇੰਨਾ ਕੁ ਇੰਨਾ ਕੁ ਮਤਲਬ ਸੀ। ਭਾਈ ਅਮਰੀਕ ਸਿੰਘ ਮੈਨੂੰ ਮਤਲਬ ਸਿੰਪਲ ਸਿੱਧੇ ਬੰਦੇ ਲੱਗੇ ਸੀਗੇ, ਭਲੇ ਆਦਮੀ ਸੀ, ਇਮਾਨਦਾਰ ਲੱਗੇ।
ਹੂੰ ਹੂੰ ਹੂੰ
ਅਤੇ ਸੋ ਇਸ ਤਰ੍ਹਾਂ ਦਾ ਸਾਡਾ ਇੰਨਾ ਕੁ ਐਕਸਪੀਰੀਅੰਸ ਉਹ ਹੋਇਆ ਸੀ।
ਹੂੰ ਤੇ ਉਹਨਾਂ ਦੇ ਬਾਰੇ ਬਹੁਤ ਸਾਰਾ ਕੁਝ ਲਿਖਿਆ ਗਿਆ ਬਾਅਦ 'ਚ ਵੀ, ਉਦੋਂ ਵੀ ਇੱਕ ਪ੍ਰਚਾਰ ਸੀਗਾ, ਹੁਣ ਤੱਕ ਚੱਲੀ ਜਾਂਦਾ। ਅਤੇ ਤੁਹਾਡਾ ਕਦੇ ਵੀ ਮਤਲਬ ਕਿ ਉਹ ਸਾਰਾ ਜਿਹੜਾ ਉਹ ਸਾਰਾ ਚੱਲ ਰਿਹਾ, ਮਤਲਬ ਕਿ ਉਹ ਜਿਹੜਾ ਸਾਰਾ ਨਰੇਟਿਵ ਹੈ ਇੱਕ, ਉਹਦੇ 'ਚ ਹੋ ਸਕਦਾ ਕੁਛ ਸੱਚਾਈ ਵੀ ਹੋਵੇ, ਕਿਉਂਕਿ ਜੋ ਵੀ ਉਹਨਾਂ ਜਿਨ੍ਹਾਂ ਨੇ ਲਿਖਿਆ ਆਪਾਂ ਉਹਨਾਂ ਦਾ ਪੱਖ ਵੀ ਨਹੀਂ ਹਾਲੇ ਜਾਣਿਆ। ਅਤੇ ਤੁਹਾਨੂੰ ਪਰਸਨਲੀ ਕੀ ਲੱਗਦਾ ਉਸ ਸਾਰੇ ਨਰੇਟਿਵ ਬਾਰੇ?
ਮੈਂ ਇਹਨੂੰ ਇਸ ਤਰ੍ਹਾਂ ਲਵਾਂਗਾ ਵੀ ਸਵਾਲ ਇਹ ਹੈ ਵੀ ਚਲੋ ਨੈਰੇਟਿਵ ਤਾਂ ਇਹ ਹੈ ਨਾ ਵੀ ਹਰ ਧਿਰ ਆਪਣਾ ਨੈਰੇਟਿਵ ਸਿਰਜਦੀ ਹੈ ਅਤੇ ਉਹ ਜਿਹੜਾ ਵੀ ਨੈਰੇਟਿਵ ਹੋਵੇ ਉਹ ਉਸ ਧਿਰ ਦਾ ਵਿਊ ਪੁਆਇੰਟ ਹੁੰਦਾ ਅਤੇ ਉਹ ਕਦੇ ਵੀ ਕੰਪਰੀਹੈਂਸਿਵ ਨਹੀਂ ਹੁੰਦਾ, ਉਹ ਇੱਕ ਪਾਸੜ ਹੁੰਦਾ।
ਹਾਂਜੀ ਹਾਂਜੀ ਹਾਂ, ਬਿਲਕੁਲ ਠੀਕ ਹੈ। ਹਾਂਜੀ ਹਾਂਜੀ ਹੂੰ
ਪਰ ਜੇ ਜੇ ਆਪਾਂ ਮੁੜ ਕੇ ਕਹੀਏ ਵੀ Punjab ਦਾ ਜਿਹੜੀ ਸਮੱਸਿਆ ਕਹਿ ਲਓ ਉਸ ਵੇਲੇ ਸੀ ਜਾਂ ਹੁਣ ਦੀ ਆ,
ਹੂੰ ਹੂੰ
ਮੈਂ ਉਹ ਇਹ ਸਮਝਦਾ ਵੀ ਇਹ ਨੈਰੇਟਿਵਸ ਨੂੰ ਆਪਾਂ ਇੱਕ ਪਾਸੇ ਵੀ ਰੱਖ ਦਈਏ ਤਾਂ ਉਹ ਇਹ ਹੈ ਵੀ ਸਾਂਝੇ Punjab ਦੀ ਗੱਲ ਹੋਵੇ
ਹੂੰ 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 ਹੂੰ
ਅਤੇ ਜਿਹੜਾ ਇੰਡੀਅਨ ਸਟੇਟ ਆ ਜਾਂ ਜਿਹੜੀ ਸੈਂਟਰਲਾਈਜੇਸ਼ਨ ਹੋ ਰਿਹਾ ਪ੍ਰੋਸੈਸ ਆ,
ਜੀ
ਇਸ ਦੇ ਬਾਰੇ ਬੜੇ ਹੋਰ ਸਟੇਟਾਂ ਨੂੰ ਵੀ ਰਿਜ਼ਰਵੇਸ਼ਨ ਆ।
ਹੂੰ ਹੂੰ
ਹਾਂਜੀ, ਹੋਰ ਵੀ ਲੋਕ ਨੇ ਜਿਹੜੇ ਜਿਹੜੀ ਚਾਹੇ ਇਕਨੋਮਿਕ ਪਾਲਿਸੀਜ਼ ਜਾਂ ਹੋਰ ਨੇ, ਬਈ ਇੱਕ ਜਿਹੜਾ ਸਾਂਝਾ ਫਰੰਟ ਹੈ ਇਸ ਤਰ੍ਹਾਂ ਦਾ ਡੈਮੋਕ੍ਰੈਟਿਕ ਫੋਰਸਸ ਦਾ,
ਜੀ ਜੀ
ਉਹ ਮਤਲਬ ਉਹਨਾਂ ਦੇ ਇਕੱਠੇ ਹੋ ਕੇ ਕੋਈ ਗੱਲ ਕਰਨ ਦੀ ਲੋੜ ਆ, ਜਿਹੜਾ ਕਿ ਜਿਹੜਾ ਕਿ ਮੈਨੂੰ ਅਜੇ ਬਹੁਤੀ ਆਸ ਨਹੀਂ ਦਿਸ ਰਹੀ।
ਨਹੀਂ, ਮੈਂ ਸਮਝ ਗਿਆ, ਨਹੀਂ ਲੱਗਦਾ ਇੱਕ ਹੈ ਨਾ, ਇਹ ਪੱਖ ਹੈਗਾ ਕਿ what should be done, ਇੱਕ ਪੱਖ ਹੈਗਾ ਕਿ ਆਪਾਂ ਸਿਚੁਏਸ਼ਨ ਕੀ ਆ।
ਹੂੰ
ਮੰਨ ਲਓ ਮੈਂ ਭਿੰਡਰਾਂ ਵਾਲਿਆਂ ਬਾਰੇ ਇੱਕ ਖਾਸ ਤੌਰ 'ਤੇ ਤਾਂ ਪੁੱਛਿਆ ਕਿ ਮਤਲਬ ਕਿ ਮੇਰੇ ਵੀ ਕੋਈ ਮਤਲਬ ਕਿ ਲਾਈਕ ਪਰਸਨਲੀ ਮੈਂ ਆਪਣੇ ਵਿਊਜ਼ ਨੂੰ ਪਾਸੇ ਰੱਖਾਂ, ਮੈਂ ਤੁਹਾਨੂੰ ਇੱਕ ਆਬਜ਼ਰਵੇਸ਼ਨ ਦੱਸਦਾ ਕਿ ਅਸੀਂ ਫਾਰਮ ਪ੍ਰੋਟੈਸਟ 'ਤੇ ਗਏ ਸੀ ਤਾਂ ਫਾਰਮ ਪ੍ਰੋਟੈਸਟ 'ਤੇ ਇੱਕ ਬੜੀ ਗੱਲ ਚੱਲੀ ਸੀ ਬਈ ਜਿਹੜਾ ਗਾਂਧੀਅਨ ਮੋਡ ਆਫ ਸਟਰਗਲ ਆ, Punjab ਉੱਦਾਂ ਲੜ ਰਿਹਾ, ਬਟ ਉਹਦੇ ਹਰ ਚੱਪੇ 'ਤੇ, ਹਰ ਨੁੱਕਰ 'ਤੇ ਤੁਹਾਨੂੰ bhindernwale ਸੰਤਾਂ ਦੀ ਫੋਟੋ ਦਿਖਦੀ ਸੀ, ਹਰ ਤਕਰੀਬਨ ਤਕਰੀਬਨ ਜ਼ਿਆਦਾਤਰ ਜਿਹੜੀਆਂ Punjab ਵਾਲੇ ਪਾਸੇ ਤੋਂ।
ਹੂੰ ਹੂੰ
ਅਤੇ ਹੁਣ ਉਹ ਡੈਮੋਕ੍ਰੈਟਿਕ ਸਟਰਗਲ ਵੀ ਸੀ, ਪਰ ਉੱਥੇ ਉਹਨਾਂ ਦੀਆਂ ਫੋਟੋਜ਼, ਉਹਨਾਂ ਦੇ ਨਾਂ ਦੇ ਗਾਣੇ ਗੀਤ ਸਾਰੇ ਕੁਛ ਚੱਲਦੇ ਸੀ। ਅਤੇ ਅਸੀਂ ਹੁਣ ਦੇ ਸਮੇਂ 'ਚ ਵੀ ਹੁਣ ਵੀ ਦੇਖ ਰਹੇ ਹਾਂ ਵੀ ਇੱਕ ਨਾਇਕ ਦੇ ਤੌਰ 'ਤੇ, ਚਾਹੇ ਸਿੱਖਾਂ ਦੇ ਇੱਕ ਹਿੱਸੇ 'ਚ ਹੀ, ਪਰ ਨਾਇਕ ਦੇ ਤੌਰ 'ਤੇ ਜੇ ਕੋਈ ਬੰਦਾ ਉੱਭਰਿਆ ਆ ਪਿਛਲੇ ਚਾਲੀ ਚਾਲੀ ਪੰਤਾਲੀ ਸਾਲਾਂ ਦੇ ਵਿੱਚ, ਤਾਂ ਉਹ ਉਹਨਾਂ ਦੀ ਸ਼ਖਸੀਅਤ ਉੱਭਰਦੀ ਹੈ ਨੌਜਵਾਨਾਂ ਦੇ ਵਿੱਚ। ਉਹ ਉਹਦੇ ਮਤਲਬ ਕਿ ਮੈਂ ਇਮੋਸ਼ਨ ਦੀ ਗੱਲ ਕਰਦਾ, ਕੋਈ ਪ੍ਰੋ ਐਂਡ ਕੌਨਸ ਦੇ ਵਿੱਚ ਆਪਾਂ ਨਾ ਜਾਈਏ, ਜੋ ਥੱਲੇ ਅਸੀਂ ਫੀਲ ਕਰਦੇ ਹਾਂ, ਜਾਂਦੇ ਹਾਂ ਗਰਾਊਂਡ 'ਤੇ। ਅਤੇ ਤੁਸੀਂ ਉਹਨਾਂ ਦੇ ਕਿਰਦਾਰ ਦੇ ਉਭਾਰ ਦਾ ਫਿਰ ਕੀ ਰੀਜ਼ਨਸ ਦੇਖਦੇ ਹੋ?
ਦੇਖੋ, ਜਿੱਥੋਂ ਤੱਕ ਪਾਪੂਲਰ ਲੈਵਲ ਦੇ ਦੀ ਗੱਲ ਆ, ਉਹ ਤੁਸੀਂ ਡਿਨਾਈ ਨਹੀਂ ਕਰ ਸਕਦੇ ਕਿ ਉਹ ਯੂਥ ਨੂੰ, ਸਿੱਖ ਯੂਥ ਨੂੰ
ਹੂੰ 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 ਹੂੰ
ਉਹ ਉਹਨਾਂ ਨੇ ਇੰਪ੍ਰੈਸ ਕੀਤਾ ਜਾਂ ਉਹ ਲੈਗੇਸੀ ਹੈ ਜਿਹੜੀ ਉਹ ਉਹ ਤੋਂ ਪ੍ਰਭਾਵਿਤ ਨੇ।
ਹੂੰ ਹੂੰ ਹੂੰ
ਉਹ ਕਿੰਨੇ ਨੇ ਉਹ ਗੱਲ ਵੱਖਰੀ ਹੈ, ਪਰ ਉਹ ਪ੍ਰਭਾਵਿਤ ਹੈ, ਠੀਕ ਹੈ।
ਪਰ ਫਿਰ ਹੈ ਨਾ। ਹੂੰ
ਦੂਸਰਾ ਮੇਰਾ ਖਿਆਲ ਆ ਉਹਦਾ ਕਾਰਨ ਸਿਰਫ ਇੱਕ ਇਹ ਵੀ ਹੋ ਸਕਦਾ ਵੀ ਜਿਹੜੀ ਇੱਕ ਸਿੱਖ ਹੈਰੀਟੇਜ ਆ ਨਾ, ਬਈ ਇੱਕ ਤਾਂ ਗਿਵ ਅਪ ਨਹੀਂ ਕਰਨਾ,
ਹੂੰ ਜੀ,
ਇੱਕ ਜ਼ੁਲਮ ਦੇ ਖਿਲਾਫ ਲੜਨਾ, ਚਾਹੇ ਜਾਨ ਵੀ ਜਾਵੇ।
ਹੂੰ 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 ਜੀ,
ਉਹ ਸਾਡੇ ਦਸਵੇਂ ਗੁਰੂਆਂ ਤੋਂ ਵੀ ਆਪਾਂ ਦੇਖਦੇ ਹਾਂ।
ਹੂੰ
ਉਸ ਨੈਰੇਟਿਵ ਜਿਹੜਾ ਉਹ ਨੈਰੇਟਿਵ ਆ ਨਾ, ਉਹਦੇ ਵਿੱਚ ਉਹ ਉਸ ਤਰ੍ਹਾਂ ਫਿੱਟ ਹੁੰਦੇ ਨੇ ਜੇ ਆਪਾਂ ਉਹ ਦੇਖੀਏ, ਇਸ ਕਰਕੇ ਉਹ ਇੰਪ੍ਰੈਸ ਉਹ ਹੁੰਦਾ।
ਹੂੰ ਹੂੰ
ਇੱਕ ਇੱਕ ਇਹ ਇੱਕ ਤਾਂ ਇਹ ਚੀਜ਼ ਹੈ।
ਹੂੰ
ਦੂਜੀ ਗੱਲ ਆ ਵੀ ਉਹ ਪੋਲੀਟਿਕਸ ਕੀ ਸੀ।
ਹੂੰ
ਦੋ ਚੀਜ਼ਾਂ ਨੇ। ਜਿਹੜੀ ਪੋਲੀਟਿ ਕੁਐਸਚਨ ਹੈ ਵੀ ਕੀ ਉਹ ਪੋਲੀਟਿਕਸ ਹੈ ਜਿਹੜੀ ਉਹ ਸਾਨੂੰ ਕਿਸੇ ਪਾਸੇ ਲੈ ਕੇ ਜਾਊਗੀ।
ਹੂੰ।